ਆ ਲੈ। ਚਲਾਨ ਬੁੱਕ ਫੜਿਓ ਹਾਂਜੀ।
ਸਰ, ਕੀ ਚੱਕਰ?
ਚਲਾਨ ਇਹ ਸਰ, ਸਾਨੂੰ ਹੁਣੇ ਹੁਣੇ ਹੀ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਮੋਟਰਸਾਈਕਲ ਹੈ, ਜਿਹਦਾ ਨੰਬਰ ਹੈਗਾ 5888, ਇਹ ਗਵਰਨਮੈਂਟ ਕਾਲਜ ਚੌਂਕ ਵੱਲੋਂ ਆਇਆ ਤੇ ਸ਼ਹਿਰ 'ਚ ਪਟਾਕੇ ਮਾਰਦਾ। ਤੇ ਉਹਦਾ ਜਿਹੜਾ ਮੋਟਰਸਾਈਕਲ ਸੀ, ਅਸੀਂ ਨੰਬਰ ਦੇ ਆਧਾਰ ਤੇ ਜਿਹੜਾ ਇੱਥੇ ਹੈਗਾ hoshiarpur ਦਾ ਬੜਾ ਐਕਸਿਸ ਬੈਂਕ ਹੈ, ਉਹਦੇ ਸਾਹਮਣੇ ਖੜਾ ਸੀ, ਫੜ ਲਿਆ। ਉਹ ਜਦੋਂ ਬੱਚੇ ਨੂੰ ਪੁੱਛਿਆ, ਉਹ ਮੰਨ ਗਿਆ, ਕਹਿੰਦਾ ਜੀ ਠੀਕ ਹੈ, ਮੈਂ ਪਟਾਕਾ ਮਾਰਿਆ। ਪਰ ਜਦ ਤੱਕ ਅਸੀਂ ਆਪ ਨਹੀਂ ਚੈੱਕ ਕਰ ਲੈਂਦੇ, ਅਸੀਂ ਉੱਤੇ ਕਾਰਵਾਈ ਨਹੀਂ ਕਰਦੇ। ਹੁਣ ਚੈੱਕ ਕੀਤਾ, ਮੋਟਰਸਾਈਕਲ ਨੇ ਵਾਕਈ ਪਟਾਕੇ ਮਾਰੇ ਆ ਤੇ ਇਹ ਜਿਹੜਾ ਮੋਟਰਸਾਈਕਲ ਹੈ, ਇਹਦਾ ਮੋਟਰ ਵਹੀਕਲ ਐਕਟ ਤਹਿਤ ਜੋ ਚਲਾਨ ਬਣਦਾ ਉਹ ਕਰਾਂਗੇ ਤੇ ਜਿਹੜਾ ਇਹਦਾ ਸਲੈਂਸਰ ਹੈ ਉਹ ਹੁਣੇ ਲਵਾ ਕੇ ਤੇ ਪੁਲਿਸ ਲਾਈਨ ਦੇ ਵਿੱਚ ਬੰਦ ਕਰਾਇਆ ਜਾਊਗਾ।
ਸਰ, ਬਹੁਤ ਸਾਰੇ ਟੂ ਵਹੀਕਲ ਵਾਲੇ ਜਿਹੜੇ ਹੈਗੇ, ਟੂ ਟਾਇਰੀ ਜਿਹੜੀ ਗੱਡੀਆਂ ਹੈਗੀਆਂ, ਸਕੂਟਰ ਆ, ਮੋਟਰਸਾਈਕਲ, ਐਕਸਟਰਾ ਲਾਈਟਾਂ ਵੀ ਲਗਾਈਆਂ, ਐਕਸਟਰਾ ਹਾਰਨ ਲਗਾਏ ਹੈਗੇ ਆ, ਤੇ ਉਹਨਾਂ ਦੇ ਵਿਰੁੱਧ ਵੀ ਕੋਈ ਕਾਰਵਾਈ ਜਿਹੜੀ ਹੈਗੀ?
ਹਾਂਜੀ। ਹਾਂਜੀ। ਬਿਲਕੁਲ ਸਰ, ਬਿਲਕੁਲ। ਜਿਨ੍ਹਾਂ ਨੇ ਹੂਟਰ ਲਵਾਏ ਆ, ਐਕਸਟਰਾ ਲਾਈਟਾਂ ਲਵਾਈਆਂ, ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਦੇ ਹਾਂ ਔਰ ਉਹਨਾਂ ਦੇ ਮੌਕੇ ਤੇ ਚਲਾਨ ਵੀ ਕਰਦੇ ਹਾਂ ਆਪਾਂ, ਔਰ ਇਹ ਕਰਦੇ ਹਾਂ ਤੇ ਕਰਦੇ ਰਵਾਂਗੇ। ਜਿਹੜਾ ਵਾਰਨਿੰਗ ਹੈ, ਜਿਹੜੀ ਵੀਡੀਓ ਬਣ ਰਹੀ ਹੈ, ਇਹ ਉਹਨਾਂ ਨੂੰ ਇੱਕ ਸੰਦੇਸ਼ ਹੈ। ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਜੀ ਨੇ ਇਹਨਾਂ ਕੰਮਾਂ ਤੇ ਉਹ ਇੰਨਾ ਨਾਰਾਜ਼ ਹੋ ਜਾਂਦੇ ਆ ਕਿਸ ਵੇਲੇ ਸਾਡੇ ਨਾਲ ਵੀ ਕਿ ਤੁਸੀਂ ਸ਼ਹਿਰ ਦੇ ਵਿੱਚ ਲੱਗੇ ਹੋ, ਤੁਹਾਡੇ ਲੱਗੇ ਹੋਣ ਦਾ ਕੀ ਫਾਇਦਾ, ਸ਼ਹਿਰ ਦੇ ਵਿੱਚ ਇੰਨੇ ਲੋਕ ਇਹ ਪਟਾਕੇ ਮਾਰ ਰਹੇ ਆ, ਠੀਕ ਹੈ ਨਾ? ਤੇ ਫਿਰ ਅਸੀਂ ਵੀ ਪਬਲਿਕ ਨੂੰ ਜੋ ਵਧੀਆ ਸੇਵਾਵਾਂ ਨਾ ਦੇ ਸਕੀਏ, ਇੰਨੀਆਂ ਇੰਨੀਆਂ ਅਸੀਂ ਤਨਖਾਹਾਂ ਲੈਣ ਡਏ ਆ, ਤੇ ਸਾਡੀ ਨੌਕਰੀ ਦਾ ਕੀ ਹੱਜ ਹੈ? ਇਸ ਕਰਕੇ ਅਸੀਂ ਕਿਸੇ ਵੀ ਕੀਮਤ ਤੇ, ਸਾਡਾ ਜਿਹੜੀ ਪੀਸੀਆਰ ਟੀਮ ਹੈ ਜਾਂ hoshiarpur ਦੀ ਜਿਹੜੀ ਪੁਲਿਸ ਹੈ, ਉਹ ਕਿਸੇ ਵੀ ਕੀਮਤ ਤੇ ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਕਰਨ ਵਾਲੇ ਬੰਦੇ ਨੂੰ ਬਿਲਕੁਲ ਨਹੀਂ ਬਖਸ਼ੇਗੀ। ਇਹਨਾਂ ਨੇ ਕੋਸ਼ਿਸ਼ ਕੀਤੀ, ਹੁਣ ਫੋਨ ਕੱਢਿਆ ਵੀ ਕਿਸੇ ਨੂੰ ਕਰਾਵਾਂਗੇ, ਤੇ ਫੋਨ ਪੁੱਤ ਜਿੱਦਾਂ ਮਰਜ਼ੀ ਕਰਾ ਲਓ, ਅਸੀਂ ਇਸ ਮਸਲੇ ਵਿੱਚ ਮੰਨਦੇ ਹੀ ਨਹੀਂ ਤੇ ਨਾ ਹੀ ਸਾਨੂੰ ਕੋਈ ਇਸ ਮਸਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਫੋਨ ਆਉਂਦਾ ਜੀ। ਹੁਣ ਇਹਦਾ ਜੋ ਚਲਾਨ ਬਣਦਾ ਉਹ ਕਰਨ ਲੱਗੇ ਜੀ। ਤਾਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦੇ ਆ ਬਈ ਕੋਈ ਬੰਦਾ hoshiarpur ਸ਼ਹਿਰ ਦੇ ਵਿੱਚ ਕੋਈ ਪਟਾਕਾ ਨਾ ਮਾਰ ਬੈਠੇ। ਬਸ ਜਿਹਨੇ ਪਟਾਕਾ ਮਾਰ ਲਿਆ, ਉਹਦੇ ਸਮਝ ਲਓ ਵੀ ਉਹ ਬਚ ਨਹੀਂ ਸਕਦਾ ਯਾਰ, ਬਿਲਕੁਲ ਕਲੀਅਰ ਕੱਟ ਹੈ। hoshiarpur ਦੇ ਵਿੱਚ ਇਹ ਵੀ ਕਿ ਮੈਂ ਪਟਾਕਾ ਮਾਰ ਕੇ ਬਚ ਜਾਊਂਗਾ, ਘਰ ਚਲ ਜਾਊਂਗਾ, ਤੇ ਤੁਹਾਨੂੰ ਇਹ ਵੀ ਪਤਾ ਵੀ ਅਸੀਂ ਘਰ ਜਾ ਕੇ ਵੀ ਚਲਾਨ ਕੀਤੇ ਆ। ਉਹਦਾ ਮਕਸਦ ਇਹ ਹੈ ਕਿ ਬੱਚੇ ਨੇ ਪਟਾਕਾ ਮਾਰ ਕੇ ਜਾਣਾ ਤਾਂ ਘਰ ਹੀ ਹੈ, ਤੇ ਅਸੀਂ ਘਰ ਚਲ ਜਾਂਦੇ ਆ, ਘਰ ਜਾਣ ਨੂੰ ਸਾਨੂੰ ਕਿਹੜੀ ਮਨਾਹੀ ਹੈ? ਠੀਕ ਹੈ ਜੀ, ਹਾਂ।